ਬਿੱਟੂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕਈ ਲੋਕ ਫੋਟੋ ਖਿਚਵਾਉਣ ਦੇ ਲਈ ਖਨੌਰੀ ਬਾਰਡਰ ਤੇ ਜਾ ਰਹੇ ਨੇ, ਮੁਲਾਕਾਤ ਦੇ ਨਾਮ ਤੇ ਸਿਆਸੀ ਰੋਟੀਆਂ ਸੇਕ ਰਹੇ ਨੇ। ਜੇ ਕਿਸਾਨਾਂ ਦੀ ਫਿਕਰ ਹੈ ਤਾਂ ਖੁਦ ਭੁੱਖ ਹੜਤਾਲ ਤੇ ਬੈਠ ਜਾਓ। ਕੇਂਦਰੀ ਰਾਜ ਮੰਤਰੀ ravneet bittu ਦਾ ਇਹ ਵੱਡਾ ਬਿਆਨ ਸਾਹਮਣੇ ਆਇਆ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਦੇ ਵਿਚਾਲੇ ਵੱਖ-ਵੱਖ ਧਿਰਾਂ ਦੇ, ਚਾਹੇ ਉਹ ਕਾਂਗਰਸ ਦੇ ਆਗੂ ਹੋਣ, ਆਮ ਆਦਮੀ ਪਾਰਟੀ ਦੇ ਆਗੂ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਣ, ਵੱਖ-ਵੱਖ ਆਗੂਆਂ ਦੇ ਵੱਲੋਂ, ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਉੱਥੇ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਵੀ ਕੀਤੀ ਜਾ ਰਹੀ ਹੈ। ਹਾਲਾਂਕਿ 3 ਦਿਨਾਂ ਤੋਂ ਉਹ ਕਿਸੇ ਨਾਲ ਮੁਲਾਕਾਤ ਨਹੀਂ ਕਰ ਰਹੇ ਤੇ ਉਹਨਾਂ ਦੇ ਹਾਲ ਜਾਣਨ ਦੇ ਲਈ ਜ਼ਰੂਰ ਵੱਖ-ਵੱਖ ਆਗੂ ਜੋ ਕਿ ਖਨੌਰੀ ਬਾਰਡਰ ਦਾ ਰੁਖ ਕਰ ਰਹੇ ਨੇ। ਪਰ ਜਿਹੜੇ ਜਿਹੜੇ ਆਗੂਆਂ ਦੇ ਵੱਲੋਂ ਉਹਨਾਂ ਦਾ ਹਾਲ ਜਾਣਿਆ ਜਾ ਰਿਹਾ, ਖਨੌਰੀ ਬਾਰਡਰ ਤੇ ਪਹੁੰਚ ਕੇ ravneet bittu ਵੱਲੋਂ ਉਹਨਾਂ ਦੇ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਕਿ ਕਈ ਲੋਕ ਫੋਟੋ ਖਿਚਵਾਉਣ ਦੇ ਲਈ ਖਨੌਰੀ ਬਾਰਡਰ ਤੇ ਜਾ ਰਹੇ ਨੇ, ਮੁਲਾਕਾਤ ਦੇ ਨਾਮ ਤੇ ਸਿਆਸੀ ਰੋਟੀਆਂ ਸੇਕ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜੇ ਕਿਸਾਨਾਂ ਦੀ ਫਿਕਰ ਹੈ ਤਾਂ ਖੁਦ ਭੁੱਖ ਹੜਤਾਲ ਤੇ ਬੈਠ ਜਾਓ।
ਉਹ ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ। ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਚ ਬੈਠਣ ਦੀ। ਭੁੱਖ ਹੜਤਾਲ ਦੀ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ, ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ। ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ, ਇੱਕ ਦਿਨ ਵੀ। ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ। ਲੋਕ ਜਾਣਦੇ ਆ ਸਭ ਕੁਝ ਕਿ ਐਗਰੀਕਲਚਰ ਜਿਹੜਾ ਏ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਪਰਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ ਸੀਐਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ 13 ਫਸਲਾਂ ਨੂੰ ਜਿਹੜਾ ਹੈ ਉਹ ਐਮਐਸਪੀ ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ 23 ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ MSP ਦਿੰਦੇ ਆ। ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਵੀ ਮੈਂ ਜਦੋਂ ਤੱਕ ਮੈਂਬਰ ਪਾਰਲੀਮੈਂਟ ਸੀ, ਮੈਂ ਕਦੇ ਵੀ ਇਹ ਹੋਇਆ ਨਹੀਂ ਸੀ, ਚਾਹੇ ਮੈਂ ਸਵਾ ਸਾਲ ਕਿਸਾਨਾਂ ਦੇ ਬਰਾਬਰ ਦਿਨਾਂ 'ਚ ਓਨਾ ਚਿਰ ਮੈਂ ਧਰਨੇ ਤੇ ਬੈਠਾ ਰਿਹਾ, ਸਵਾ ਸਾਲ। ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ MP ਨੇ, ਜਿੰਨੇ ਵੀ ਇੱਕ ਨੇ, ਕਿਸੇ ਨੇ ਇੱਕ ਨੇ ਵੀ ਅਪਸੈਸ਼ਨ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ MP ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ MP ਆ ਜਿਹੜਾ ਉਹ ਨਹੀਂ ਬੋਲਿਆ। ਇਦੋਂ ਤਾਂ ਚੰਗੀ ਹੈ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਇਕੱਲੇ ਨੇ ਉਹ ਕੀਤੀ ਆ ਜਿਹਨੇ ਉਹਨੂੰ ਤਾਂ ਕਵਾਂਗੇ ਕੀਤੀ।
ਰੁਖ਼ ਕਰਾਂਗੇ ਖੰਨਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਕਾਂਗਰਸੀ ਆਗੂਆਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਡਾਕਟਰ ਅਮਰ ਸਿੰਘ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ। ਸਾਬਕਾ ਮੰਤਰੀ ਗੁਰਕੀਰਤ ਕੋਟਲੀ ਨੇ ਅਗਵਾਈ ਕੀਤੀ ਹੈ। ਸੂਬਾ ਸਰਕਾਰ ਦੇ ਖਿਲਾਫ ਇਸ ਦੌਰਾਨ ਧਰਨਾ ਲਗਾਇਆ ਗਿਆ। ਖੰਨਾ ਦੇ ਵਾਰਡ ਨੰਬਰ 2 ਦੀ ਜ਼ਿਮਨੀ ਚੋਣ ਦੇ ਦੌਰਾਨ EVM ਤੋੜਨ ਦੇ ਮਾਮਲੇ ਦੇ ਵਿੱਚ ਕੇਸ ਦਰਜ ਨਾ ਹੋਣ ਤੇ ਜੋ ਕਿ ਸਿੱਧੇ ਤੌਰ ਤੇ ਕਾਂਗਰਸ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਸ ਧਰਨੇ ਦੇ ਵਿੱਚ ਸ਼ਾਮਲ ਹੋਈ। ਵੱਖ-ਵੱਖ ਤਖਤੀਆਂ ਸਲੋਗਨ ਵਾਲੀਆਂ ਹੱਥਾਂ ਦੇ ਵਿੱਚ ਕਾਂਗਰਸੀ ਆਗੂਆਂ ਦੇ ਵੱਲੋਂ ਫੜੀਆਂ ਹੋਈਆਂ ਨੇ। ਤਾਂ ਇਸ ਧਰਨੇ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉੱਥੇ ਡਾਕਟਰ ਅਮਰ ਸਿੰਘ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ। ਸਾਬਕਾ ਮੰਤਰੀ ਗੁਰਕੀਰਤ ਕੋਟਲੀ ਦੇ ਵੱਲੋਂ ਇਸ ਪੂਰੇ ਧਰਨੇ ਦੀ ਅਗਵਾਈ ਕੀਤੀ। ਦਰਅਸਲ ਪੂਰਾ ਮਾਮਲਾ ਹੈ ਕੀ ਹੈ? ਜੋ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਖੰਨਾ ਦੇ ਵਾਰਡ ਨੰਬਰ 2 ਦੀ ਜ਼ਿਮਨੀ ਚੋਣ ਦੇ ਦੌਰਾਨ EVM ਤੋੜਨ ਦੇ ਮਾਮਲੇ ਦੇ ਵਿੱਚ ਕੇਸ ਦਰਜ ਨਹੀਂ ਕੀਤਾ ਗਿਆ, ਇਹ ਕਾਂਗਰਸ ਦੇ ਇਲਜ਼ਾਮ ਨੇ।
ਦੀ ਬੁਲੰਦ ਆਵਾਜ਼ ਪੰਜਾਬ ਦੇ ਕਾਂਗਰਸ ਪਾਰਟੀ ਦੇ ਦੋਨੇ।
ਵੇਖੋ, ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਕੇਜਰੀਵਾਲ ਤੇ ਭਗਵੰਤ ਮਾਨ ਤੇ। ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਅਸੀਂ ਪਾਰਟੀ ਵਿਦ ਅ ਡਿਫਰੈਂਸ ਆ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਅਸੀਂ ਲੋਕਾਂ ਦਾ ਲੋਕਤੰਤਰਿਕ ਰਾਜ ਦਾ ਗਲਾ ਨਹੀਂ ਘੁੱਟਾਂਗੇ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਨਵਾਂ ਮਿਨਿਸਟਰ ਬਣਿਆ। ਮਿਨਿਸਟਰ ਦੀ ਕਾਰਗੁਜ਼ਾਰੀ ਇਹ ਹੈ ਕਿ ਉਹ ਇੱਕ ਵਾਰਡ ਜਿਹੜਾ ਇੱਕ ਵਾਰਡ ਜਿੱਤਣ ਦੀ ਪੋਜੀਸ਼ਨ ਤੇ ਫਿਰ ਉਹ ਮਸ਼ੀਨ ਤੇ ਡਾਂਦਾ। ਤੇ ਬਦਕਿਸਮਤੀ ਇੱਕ IPS ਤੇ IAS ਅਫਸਰ ਦੀ ਵੇਖੋ, ਜਿਹੜੇ ਉਹਨਾਂ ਨੇ ਤਾਰੇ ਲਾਏ ਨੇ, ਸਿਤਾਰੇ ਲਾਏ ਨੇ, ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜ਼ਮੀਰ ਹੀ ਮਾਰ ਲਈ ਹੈ। ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜ।
ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ, ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਚਹਿਰੀਆਂ ਦੇ ਵਿੱਚ, ਸਾਨੂੰ ਪੂਰਨ ਫੇਥ ਹੈ ਕਿ ਇੱਥੇ ਇਹ ਜਿਹੜਾ ਵੱਡਾ ਕਾਂਡ ਹੋਇਆ ਉਹਦੇ ਵਿੱਚ ਨਿਰੇ ਇਹ ਤਿੰਨ ਗੁੰਡਾ ਅਨਸਰ ਹੀ ਨਹੀਂ, ਉਹਦੇ ਵਿੱਚ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਤੇ ਮਿਨਿਸਟਰ ਵੀ ਜਿਹੜਾ। ਮੈਂ ਇਹ ਜਿਹੜਾ ਇਸ਼ੂ ਹੈ ਪੰਜਾਬ ਵਿਧਾਨ ਸਭਾ 'ਚ ਟੇਕ ਅਪ ਕਰਾਂਗਾ ਤੇ ਇਸ ਆ ਜਿਹੜਾ ਸੂੰਢ ਹੈ ਇਹਨੂੰ ਪੁੱਛਾਂਗਾ ਕਿ ਕਾਕਾ ਕਿਸ ਕਿਸਮ ਦੀ ਸੂੰਢ ਤੂੰ ਸੁੰਘੀ ਹੈ ਕਿ ਤੂੰ ਪਹਿਲੇ ਹੱਥੋਂ ਆ ਕੇ ਇਹ ਕੰਮ ਕਰੀ ਜਾਂਦਾ।
ਨਾਲ ਆਇਆ, ਮਸ਼ੀਨ ਤੋੜ ਦਿੱਤੀ ਗਈ। ਸਾਡੀ ਐਸਐਸਪੀ ਤੋਂ ਮੰਗ ਹੈ ਵੀ ਪਰਚਾ ਦਿਓ। ਨਾ ਤਾਂ ਡੀਸੀ ਕੋਈ ਜਵਾਬ ਦੇ ਰਿਹਾ, ਨਾ ਪ੍ਰੈਜ਼ਾਈਡਿੰਗ ਟੀਮ ਕੋਈ ਜਵਾਬ ਦੇ ਰਹੀ ਹੈ। ਮਸ਼ੀਨ ਕਿਹਨੇ ਤੋੜੀ ਹੈ? ਕਿਸੇ ਨੇ ਤਾਂ ਮਸ਼ੀਨ ਤੋੜੀ ਹੈ। ਇਸ ਤਰ੍ਹਾਂ ਮਸ਼ੀਨਾਂ ਤੋੜਨ ਵਾਲਿਆਂ ਤੇ ਅਗਰ ਪਰਚੇ ਨਹੀਂ ਹੋਣਗੇ ਤੇ ਕੱਲ ਨੂੰ ਰੀਤੀ ਰਿਵਾਜ ਬਣ ਜਾਣਗੇ। ਇਹ ਤਾਂ ਹਰ ਵਿਅਕਤੀ ਜਿਹੜਾ ਹਾਰਦਾ ਹੋਇਆ ਕਰੂਗਾ, ਮਸ਼ੀਨਾਂ ਤੋੜਦਾ ਕਰੂਗਾ। ਫਿਰ ਕਿੱਦਾਂ ਰੋਕਾਂਗੇ? ਇਹ ਡੈਮੋਕ੍ਰੇਸੀ ਹੈ? ਇਸ ਕਰਕੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਦਫ਼ਤਰਾਂ 'ਚ ਲਵਾਈ ਹੈ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਚੂਰ-ਚੂਰ ਕਰ ਦਿੱਤਾ ਜਾਵੇ, ਧੱਜੀਆਂ ਉਡਾ ਦਿੱਤੀਆਂ ਜਾਣ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਤੋਂ, ਖਾਸ ਕਰਕੇ ਐਸਐਸਪੀ ਮੈਡਮ ਤੋਂ, ਕਿ ਇਹ ਦੇਖੋ ਮਸ਼ੀਨ ਜਿਨ੍ਹਾਂ ਨੇ ਤੋੜੀ ਹੈ, ਜਿਹਦਾ ਨਾਂ ਲਿਆ ਜਾ ਰਿਹਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਕਰੋ। ਕਿਉਂ ਕਾਗਜ਼ ਕਾਲੇ ਕਰਦੇ ਹੋ? ਬਿਨਾਂ ਨਾਮ ਤੋਂ ਐਫਆਈਆਰ ਕਰ ਦਿੰਦੇ ਹੋ। ਇਹ ਨਵਾਂ ਰਿਵਾਜ ਚੱਲ ਪਿਆ ਪੰਜਾਬ ਦੇ ਵਿੱਚ, ਬਿਨਾਂ ਨਾਮ ਤੋਂ ਐਫਆਈਆਰ, ਜ਼ੀਰੋ ਐਫਆਈਆਰ।